ਅੱਜ ਪੰਜਾਬ ਵਿੱਚ ਇੱਕ ਵੱਡਾ ਭੜਥੂ ਪੈ ਗਿਆ, ਵੱਡਾ ਰੌਲਾ ਪੈ ਗਿਆ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇੱਕ ਤਾਂ ਅੱਜ ਫੇਰ ਕਿਸਾਨਾਂ ਤੇ ਬਹੁਤ ਵੱਡਾ ਐਕਸ਼ਨ ਕੀਤਾ ਹੈ, ਕਿਸਾਨਾਂ ਦੀ ਫੜੋ ਫੜੀ ਸ਼ੁਰੂ ਕਰ ਦਿੱਤੀ ਹੈ। ਜਗਜੀਤ ਸਿੰਘ ਡੱਲੇਵਾਲ ਸਮੇਤ ਕਿੰਨੇ ਸਾਰੇ ਕਿਸਾਨ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿੱਤਾ ਹੈ, ਬਾਕੀਆਂ ਦੀ ਫੜੋ ਫੜੀ ਹੋ ਰਹੀ ਹੈ। ਪੁਲਿਸ ਕੰਧਾਂ ਟੱਪ ਕੇ ਰਾਤ ਨੂੰ ਕਿਸਾਨਾਂ ਨੂੰ ਘਰਾਂ 'ਚੋਂ ਚੁੱਕ ਕੇ ਲੈ ਕੇ ਗਈ ਹੈ। ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾ ਐਸਾ ਵੱਡਾ ਸਖਤ ਬਿਆਨ ਆਇਆ ਜਿਹਦੇ ਉੱਪਰ ਚੁਫੇਰੇ ਰੌਲਾ ਪੈ ਗਿਆ। ਬਹੁਤ ਵੱਡੇ ਪੱਧਰ ਤੇ ਭਗਵੰਤ ਮਾਨ ਦੇ ਬਿਆਨ ਦਾ ਵਿਰੋਧ ਹੋ ਰਿਹਾ ਹੈ। ਭਗਵੰਤ ਮਾਨ ਦੇ ਬਿਆਨ ਨੂੰ ਤਾਨਾਸ਼ਾਹ, ਨਾਦਰਸ਼ਾਹੀ ਤੇ ਹਿਟਲਰਸ਼ਾਹੀ ਬਿਆਨ ਐਲਾਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਹੁਣ ਤਾਨਾਸ਼ਾਹੀ ਰਾਜ ਚੱਲੇਗਾ। ਔਰ ਤੀਜੇ ਪਾਸੇ ਅੱਜ ਪੰਜਾਬ ਦੀ ਵਿਧਾਨ ਸਭਾ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਜਿਹੜਾ ਡੈਮ ਸੇਫਟੀ ਐਕਟ ਸੀਗਾ, ਉਹਦੇ 2021 ਡੈਮ ਸੇਫਟੀ ਐਕਟ ਦੇ ਉੱਤੇ ਅੱਜ ਨਵਾਂ ਮਤਾ ਜਿਹੜਾ ਉਹ ਲਿਆਂਦਾ ਜਾ ਰਿਹਾ ਹੈ। ਤਿੰਨਾਂ ਦੇ ਉੱਪਰ ਗੱਲ ਕਰਦੇ ਹਾਂ। ਇੱਕ ਤਾਂ ਕਿਸਾਨਾਂ ਨੇ ਕਿਉਂਕਿ 6 ਮਈ ਨੂੰ ਦੁਬਾਰਾ ਫਿਰ ਸ਼ੰਭੂ ਬਾਰਡਰ ਦੇ ਉੱਪਰ ਵੱਡਾ ਧਰਨਾ ਦੇਣ ਦਾ ਐਲਾਨ ਕੀਤਾ ਸੀਗਾ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਫੋਰਮ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਤੇ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਤੇ ਹੋਰ ਜਥੇਬੰਦੀਆਂ ਦਾ ਜਿਹੜਾ ਇੱਕ ਫੋਰਮ ਹੈ, ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਵੱਲੋਂ ਸ਼ੰਭੂ ਬਾਰਡਰ ਤੇ 6 ਮਈ ਨੂੰ ਵੱਡਾ ਧਰਨਾ ਦਿੱਤਾ ਜਾਣਾ ਸੀਗਾ ਔਰ ਉਹਨੂੰ ਰੋਕਣ ਦੇ ਲਈ ਅੱਜ ਪੰਜਾਬ ਸਰਕਾਰ ਨੇ ਹੁਕਮ ਜਾਰੀ ਕੀਤੇ ਔਰ ਪੰਜਾਬ ਪੁਲਿਸ ਨੇ ਭਗਵੰਤ ਮਾਨ ਸਰਕਾਰ ਦੇ ਹੁਕਮਾਂ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਘਰੇ ਨਜ਼ਰਬੰਦ ਕਰ ਲਿਆ, ਕਾਕਾ ਸਿੰਘ ਕੋਟੜਾ ਨੂੰ ਵੀ, ਜਿਹੜਾ ਸੁਖਜੀਤ ਸਿੰਘ ਹਰਦੋ ਝੰਡੇ ਆਗੂ ਹੈ, ਕਿਸਾਨ ਆਗੂ, ਉਹਨੂੰ ਵੀ, ਸਰਵਣ ਸਿੰਘ ਪੰਧੇਰ ਵੀ, ਉਹਨਾਂ ਦਾ ਫੋਨ ਨੰਬਰ ਵੀ ਬੰਦ ਆ ਰਿਹਾ, ਗ੍ਰਿਫਤਾਰ ਕੀਤੇ ਗਏ ਨੇ ਜਾਂ ਨਜ਼ਰਬੰਦ ਕੀਤੇ ਗਏ ਨੇ। ਇਸ ਤੋਂ ਇਲਾਵਾ ਹੋਰ ਕਿੰਨੇ ਸਾਰੇ ਜਿਹੜੇ ਕਿਸਾਨ ਆਗੂ ਹੈ, ਮਨਜੀਤ ਸਿੰਘ ਰਾਏ, ਬਲਜੀਤ ਸਿੰਘ ਵਗੈਰਾ, ਉਹਨਾਂ ਨੂੰ ਇਸੇ ਤਰ੍ਹਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਤੇ ਕਾਫੀ ਸਾਰੇ ਕਿਸਾਨ ਆਗੂਆਂ ਨੂੰ ਘਰਾਂ ਚੋਂ ਪੁਲਿਸ ਨੇ ਚੱਕ ਲਿਆ। ਹੁਣ ਇਸ ਮਾਮਲੇ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ। ਉਹ ਕਹਿੰਦੇ, ਦੇਖੋ ਜੀ, ਪੰਜਾਬ ਦੇ ਵਿੱਚ ਧਰਨੇ ਹੜਤਾਲਾਂ ਨਹੀਂ ਚੱਲਣ ਦੇਣੀਆਂ। ਜਿਹੜਾ ਵੀ ਧਰਨੇ ਹੜਤਾਲਾਂ ਕਰੇਗਾ, ਉਹਦੇ ਉੱਪਰ ਅਸੀਂ ਕਾਰਵਾਈ ਕਰਾਂਗੇ ਔਰ ਇਹ ਧਰਨੇ ਹੜਤਾਲਾਂ ਅਸੀਂ ਹੁਣ ਨਹੀਂ ਚੱਲਣ ਦੇਣੇ। ਹੁਣ ਇਹਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੁਰੀ ਤਰ੍ਹਾਂ ਘੇਰਿਆ ਜਾ ਰਿਹਾ। ਲੋਕ ਇਹ ਕਹਿ ਰਹੇ ਨੇ ਕਿ ਪਹਿਲੀ ਤਾਂ ਗੱਲ, ਧਰਨੇ ਹੜਤਾਲਾਂ ਕਰਨੀਆਂ ਲੋਕਾਂ ਨੂੰ ਸੰਵਿਧਾਨ ਦਾ ਦਿੱਤਾ ਕਾਨੂੰਨੀ ਅਧਿਕਾਰ ਹੈ। ਜੇ ਲੋਕ ਕਿਸੇ ਗੱਲੋਂ ਤੰਗ ਨੇ, ਪਰੇਸ਼ਾਨ ਨੇ, ਤਾਂ ਉਹਨਾਂ ਕੋਲ ਇੱਕੋ ਇੱਕ ਲੋਕਤੰਤਰਕ ਤੇ ਜਮਹੂਰੀ ਤਰੀਕਾ ਹੈ, ਧਰਨੇ ਤੇ ਹੜਤਾਲਾਂ, ਜਿਨ੍ਹਾਂ ਦੇ ਰਾਹੀਂ ਉਹ ਆਪਣਾ ਰੋਸ ਜ਼ਾਹਰ ਕਰ ਸਕਦੇ ਨੇ। ਪਰ ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਵਾਰ ਲੋਕਾਂ ਦਾ ਇਹ ਲੋਕਤੰਤਰਕ ਜਮਹੂਰੀ ਹੱਕ ਖੋਹਣ ਦੀ ਗੱਲ ਕਰ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਿਵੇਂ ਕਰ ਸਕਦੇ ਨੇ? ਲੋਕ ਕਹਿ ਰਹੇ ਨੇ ਕਿ ਜਿਹੜੀ ਪਾਰਟੀ ਧਰਨਿਆਂ ਚੋਂ ਜੰਮੀ, ਜਿਨ੍ਹਾਂ ਨੇ ਧਰਨੇ ਲਾ ਲਾ ਵੱਡੀ ਕੀਤੀ, ਜਿਨ੍ਹਾਂ ਨੇ ਧਰਨੇ ਲਾ ਲਾ ਪੰਜਾਬ 'ਚ ਸਰਕਾਰ ਬਣਾਈ, ਲੋਕ ਕਹਿੰਦੇ ਅੱਜ ਵੀ ਸੈਂਕੜੇ ਫੋਟੋਆਂ ਸੋਸ਼ਲ ਮੀਡੀਆ ਤੇ, ਗੂਗਲ ਤੇ ਪਈਆਂ ਨੇ, ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਖੁਦ ਧਰਨਿਆਂ 'ਚ ਬੈਠੇ ਨੇ, ਸੜਕਾਂ ਤੇ ਬੈਠੇ ਨੇ, ਦਰੀਆਂ 'ਚ ਬੈਠੇ ਨੇ। ਔਰ ਮੁੱਖ ਮੰਤਰੀ ਬਣਨ ਤੋਂ ਬਾਅਦ ਫੇਰ ਭਗਵੰਤ ਮਾਨ ਸਾਹਿਬ ਕਿੰਨੇ ਸਾਰੇ ਧਰਨਿਆਂ 'ਚ ਆਪ ਸ਼ਾਮਲ ਹੋਏ। ਇਹਨਾਂ ਦੇ ਮੰਤਰੀ ਰੋਡਾਂ ਦੇ ਵਿੱਚ, ਸੜਕਾਂ ਦੇ ਵਿੱਚ ਲਿਟ ਲਿਟ ਕੇ ਟ੍ਰੈਫਿਕ ਜਾਮ ਕਰਦੇ ਰਹੇ। ਜਦੋਂ ਪਿਛਲੇ ਟਾਈਮ 'ਚ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਮਨੀਸ਼ ਸਿਸੋਦੀਆ ਨੂੰ ਕੀਤਾ ਗਿਆ, ਪੰਜਾਬ 'ਚ ਸਰਕਾਰ ਇਹਨਾਂ ਦੀ ਬਣ ਚੁੱਕੀ ਸੀ, ਉਦੋਂ ਦਿੱਲੀ ਜਾ ਜਾ ਕੇ ਵੀ ਤੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਸਾਰੇ ਸਾਬਕਾ ਮੰਤਰੀਆਂ ਤੇ ਪੰਜਾਬ ਵਾਲੇ ਮੌਜੂਦਾ ਮੰਤਰੀਆਂ ਨੇ ਧਰਨੇ ਦਿੱਤੇ, ਸੜਕਾਂ ਰੋਕੀਆਂ। ਹਰਜੋਤ ਸਿੰਘ ਬੈਂਸ ਦੀ ਤਾਂ ਉਹ ਤਸਵੀਰਾਂ, ਵੀਡੀਓ ਪੂਰੀ ਦੁਨੀਆ ਨੇ ਵੇਖੀਆਂ, ਜਦੋਂ ਉਹ ਦਿੱਲੀ ਜਾ ਕੇ ਇੱਕ ਚੌਂਕ ਦੀ ਸੜਕ ਦੇ ਵਿਚਾਲੇ ਲਿਟ ਗਏ ਸੀਗੇ ਤੇ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਸੀ। ਅੱਜ ਲੋਕ ਕਹਿੰਦੇ ਨੇ ਕਿ ਜੇ ਤੁਸੀਂ ਮਾਰੋ ਤੇ ਪੋਲੇ, ਜੇ ਲੋਕ ਮਾਰਨ ਤੇ ਠੋਲੇ। ਲੋਕ ਕਹਿੰਦੇ ਨੇ ਦੋਗਲਿਓ, ਦੋਗਲੀਆਂ ਗੱਲਾਂ ਕਿਉਂ ਕਰਦੇ ਹੋ? ਲੋਕ ਕਹਿੰਦੇ ਨੇ ਕਿ ਤੁਸੀਂ ਜਵਾਬ ਦਿਓ। ਆ 3 ਕੁ ਦਿਨ ਪਹਿਲਾਂ ਤੁਸੀਂ ਬੀਬੀਐਮਬੀ ਵਾਲੇ ਮੁੱਦੇ ਤੇ ਫੇਰ ਨਹੀਂ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ? ਜਦੋਂ ਪੰਜਾਬ ਦੇ ਵਿੱਚ ਪਹਿਲਾਂ ਵੀ ਤੁਹਾਡੀ ਸਰਕਾਰ ਦੇ ਦਰਮਿਆਨ ਜਦੋਂ ਈਡੀ ਤੇ ਸੀਬੀਆਈ ਨੇ ਕਾਰਵਾਈਆਂ ਕੀਤੀਆਂ ਤਾਂ ਪੰਜਾਬ 'ਚ ਤੁਸੀਂ ਚੰਡੀਗੜ੍ਹ 'ਚ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿਉਂ ਨਹੀਂ ਲੱਗਦਾ ਕਿ ਇਹਨਾਂ ਧਰਨੇ ਪ੍ਰਦਰਸ਼ਨਾਂ ਨਾਲ ਲੋਕਾਂ ਦੀ ਜ਼ਿੰਦਗੀ 'ਚ ਵਿਘਨ ਪੈਂਦਾ? ਮਤਲਬ ਜੇ ਤਾਂ ਆਮ ਆਦਮੀ ਪਾਰਟੀ ਦਾ ਝੰਡਾ ਫੜ ਕੇ ਇਹ ਧਰਨੇ ਪ੍ਰਦਰਸ਼ਨ ਲੱਗਣ, ਫੇਰ ਤਾਂ ਉਹ ਠੀਕ ਨੇ। ਆਮ ਆਦਮੀ ਵਾਲੀ ਟੋਪੀ ਪਾ ਲਓ ਤੇ ਆਮ ਆਦਮੀ ਵਾਲਾ ਝੰਡਾ ਫੜ ਲਓ, ਫੇਰ ਧਰਨਾ ਪ੍ਰਦਰਸ਼ਨ ਸਹੀ। ਜੇ ਤੁਸੀਂ ਕਿਸੇ ਹੋਰ ਦਾ ਝੰਡਾ ਫੜ ਕੇ ਕਰੋਗੇ, ਫੇਰ ਧਰਨਾ ਪ੍ਰਦਰਸ਼ਨ ਤੇ ਕਾਰਵਾਈ। ਕੀ ਇਹ ਹਿਟਲਰਸ਼ਾਹੀ ਨਹੀਂ? ਕੀ ਇਹ ਜਮਹੂਰੀਅਤ ਹੈ? ਕੀ ਇਹ ਲੋਕਤੰਤਰ ਹੈ? ਇਹ ਸਵਾਲ ਲੋਕਾਂ ਦੇ ਨੇ, ਮੇਰੇ ਵੀ ਨੇ। ਮੈਂ ਵੀ ਕਹਿਣਾ ਇਹ ਗੱਲ, ਯਾਰ ਹੱਦ ਹੋ ਗਈ। ਮੇਰੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਖੁਦ ਧਰਨੇ ਤੇ ਬੈਠਾ ਸੀ, ਇਕੱਠੇ ਬੈਠੇ ਰਹੇ ਗਿੱਦੜਬਾਹਾ ਦੇ ਵਿੱਚ, ਉਹਨਾਂ ਨੂੰ ਯਾਦ ਹੋਣਾ, ਸੜਕ ਦੇ ਵਿਚਾਲੇ ਬੈਠੇ ਰਹੇ। ਗਿੱਦੜਬਾਹਾ ਦਾ ਜਿਹੜਾ ਹੁਸਨਰ ਚੌਂਕ ਹੈ, ਉੱਥੇ ਮੁੱਖ ਮੰਤਰੀ ਨਹੀਂ ਸੀ ਭਗਵੰਤ ਮਾਨ ਸਾਹਿਬ, ਅਸੀਂ ਇਕੱਠੇ ਧਰਨਾ ਲਾਉਂਦੇ ਰਹੇ। ਫਰੀਦਕੋਟ ਦੇ ਵਿੱਚ ਤਿੰਨ ਵਾਰ ਅਸੀਂ ਇਕੱਠਿਆਂ ਨੇ ਪ੍ਰਦਰਸ਼ਨ ਕੀਤੇ ਨੇ। ਅੱਜ ਮੁੱਖ ਮੰਤਰੀ ਆਰਾਮ ਨਾਲ ਕਹੀ ਜਾਂਦੇ ਨੇ ਧਰਨਾ ਪ੍ਰਦਰਸ਼ਨ ਕਰਨਾ ਗੈਰ ਕਾਨੂੰਨੀ ਹੈ। ਇਹ ਕੀ ਹੈ? ਇਹਦਾ ਮਤਲਬ ਇਹ ਆ ਕਿ ਹੁਣ ਤੁਹਾਨੂੰ ਲੋਕਾਂ ਨੇ ਗੱਦੀ ਦੇਤੀ ਤੇ ਹੁਣ ਤੁਸੀਂ ਪੰਜਾਬ ਦੇ ਵਿੱਚ ਜਮਹੂਰੀ ਮਾਹੌਲ ਨਹੀਂ ਰਹਿਣ ਦੋਗੇ। ਇਹ ਵੱਡੇ ਸਵਾਲ ਨੇ। ਹੁਣ ਅਗਲੀ ਗੱਲ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਜਿਹੜਾ ਡੈਮ ਸੇਫਟੀ ਐਕਟ 2021 ਹੈ, ਉਹਦੇ ਉੱਪਰ ਨਵਾਂ ਮਤਾ ਲਿਆਂਦਾ ਜਾ ਰਿਹਾ। ਰੇੜਕਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਪੰਜਾਬ 'ਚ। ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਹਰਿਆਣਾ ਜਿਹੜਾ ਉਹ ਪਾਣੀ ਮੰਗ ਰਿਹਾ, ਜਿਹੜੀ ਬੀਜੇਪੀ ਦੀ ਕੇਂਦਰ ਸਰਕਾਰ ਆ ਤੇ ਹਰਿਆਣੇ ਦੀ ਬੀਜੇਪੀ ਸਰਕਾਰ ਆ, ਉਹ ਬੀਬੀਐਮਬੀ ਦੇ ਵਿੱਚ ਆਪਦੇ ਬੰਦਿਆਂ ਨੂੰ ਉੱਪਰ ਬਿਠਾ ਕੇ ਤੇ ਪੰਜਾਬ ਦੇ ਪਾਣੀ ਤੇ ਡਾਕਾ ਮਾਰਨਾ ਚਾਹੁੰਦੇ ਨੇ। ਤਾਂ ਉੱਥੇ ਫਿਰ ਪੰਜਾਬ ਸਰਕਾਰ ਨੇ ਵੀ ਠੀਕ ਸਟੈਂਡ ਲਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਅਸੀਂ ਨਹੀਂ ਪਾਣੀ ਦੇਵਾਂਗੇ, ਤਾਂ ਜਿਹੜੇ ਦੂਜੀਆਂ ਪਾਰਟੀਆਂ ਉਹਨਾਂ ਨੇ ਵੀ ਕਿਹਾ। ਪਰ ਇਹ ਸਾਰੇ ਕੰਡੇ ਇਹਨਾਂ ਸਿਆਸਤਾਂ ਦੇ ਬੀਜੇ ਨੇ। ਜੇ ਇਹ ਸਾਰੀਆਂ ਪਾਰਟੀਆਂ ਗੰਦੀਆਂ ਸਿਆਸਤਾਂ ਨਾ ਕਰਦੀਆਂ ਤੇ ਅੱਜ ਨੂੰ ਇਹ ਮਸਲਾ ਹੱਲ ਹੋਣਾ ਸੀ। ਅਸਲ 'ਚ ਇਹ ਸਾਰੀਆਂ ਪਾਰਟੀਆਂ ਦੋਗਲੀਆਂ ਦੋਗਲੀਆਂ। ਹਰਿਆਣੇ 'ਚ ਇਹਨਾਂ ਦਾ ਸਟੈਂਡ ਹੋਰ ਆ, ਪੰਜਾਬ 'ਚ ਹੋਰ ਆ। ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ, ਇਹ ਤਿੰਨੋਂ ਪਾਰਟੀਆਂ ਹਰਿਆਣੇ ਪੰਜਾਬ 'ਚ ਕੰਮ ਕਰਦੀਆਂ ਨੇ ਤੇ ਤਿੰਨਾਂ ਦੇ ਪੰਜਾਬ 'ਚ ਸਟੈਂਡ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਨਹੀਂ ਹੈਗਾ ਪਾਣੀ, ਤੇ ਹਰਿਆਣੇ 'ਚ ਪਾਣੀ ਲੈ ਕੇ ਛੱਡਾਂਗੇ, ਐ ਕਿਵੇਂ ਨਹੀਂ ਦੇਣਗੇ? ਹਾਏ ਕਮਾਲ ਹੈ, ਦੋਗਲਾਪਣ ਇੰਨਾ। ਉਹ ਇੱਕ ਪਾਸੇ ਸਟੈਂਡ ਲੈ ਲਓ, ਤੁਹਾਡੀ ਕੋਈ ਤੈਅਸ਼ੁਦਾ ਸਮਝ ਹੈਗੀ ਆ? ਕਦੇ ਇੱਧਰ ਕਦੇ ਉੱਧਰ, ਮਤਲਬ ਦੋਵਾਂ ਥਾਵਾਂ ਤੇ ਵੋਟਾਂ ਬਟੋਰਨੀਆਂ ਨੇ, ਇਸ ਕਰਕੇ ਡਬਲ ਸਟੈਂਡ ਨੇ। ਨਿਆਂਕਾਰੀ ਸਟੈਂਡ ਇੱਕ ਹੁੰਦਾ, ਉਹ ਰੱਖਿਆ ਨਹੀਂ ਜਾ ਰਿਹਾ। ਸਿੱਧਾ ਨਿਆਂਕਾਰੀ ਸਟੈਂਡ ਆ ਵੀ ਜੋ ਰਿਪੇਰੀਅਨ ਸਿਧਾਂਤ ਆ ਉਹਦੇ ਮੁਤਾਬਕ ਪਾਣੀ ਪੰਜਾਬ ਦਾ ਬਣਦਾ, ਪੰਜਾਬ ਦੇ ਕੋਲ ਪਾਣੀ ਹੈ ਨਹੀਂਗਾ ਫਾਲਤੂ, ਜੇ ਹੁੰਦਾ ਦੇ ਦਿੰਦੇ, ਹੈ ਨਹੀਂਗਾ ਦਈਏ ਕਿੱਥੋਂ? ਸਿੱਧੀ ਗੱਲ ਆ, ਇਹ ਹਰਿਆਣੇ ਵਾਲਿਆਂ ਨੂੰ ਵੀ ਕਹਿਣੀ ਚਾਹੀਦੀ ਆ ਪੰਜਾਬ। ਪਰ ਸਵਾਲ ਇਹ ਆ, ਵੋਟਾਂ ਵਟੋਰਨ ਦੇ ਲਈ ਦੋਗਲੀ ਤੇ ਡਬਲ ਨੀਤੀ ਖੇਡ ਰਹੇ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਕਹਿੰਦੇ ਨੇ ਕਿ ਬੂੰਦ ਪਾਣੀ ਨਹੀਂ ਦੇਵਾਂਗੇ ਹਰਿਆਣੇ ਨੂੰ, ਤੇ ਦੂਜੇ ਪਾਸੇ ਕਹਿੰਦੇ ਨੇ 4000 ਕਿਊਸਕ ਪਾਣੀ ਅਸੀਂ ਹਰਿਆਣੇ ਨੂੰ ਦੇ ਰਹੇ ਹਾਂ। ਕਮਾਲ ਹੈ, ਤੁਸੀਂ ਤਾਂ ਕਹਿੰਦੇ ਹੋ ਬੂੰਦ ਨਹੀਂ ਦੇਣੀ, ਫਿਰ 4000 ਕਿਊਸਕ ਦੇ ਕਿਉਂ ਰਹੇ ਹੋ? 4000 ਕਿਊਸਕ, ਅੱਛਾ ਬੂੰਦ ਨਹੀਂ ਹੁੰਦਾ, ਮਤਲਬ ਬੂੰਦ ਨਹੀਂ ਇੱਕ ਦੇਣੀ, ਬਾਕੀ ਦੇਣਾ। ਕਮਾਲ ਹੋ ਗਈ। ਜੇਕਰ ਤੁਸੀਂ ਇਹ ਸਟੈਂਡ ਰੱਖਦੇ ਹੋ, ਜਿਵੇਂ ਅੱਜ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ, ਤਾਂ ਫਿਰ ਪਾਣੀਆਂ ਦੇ ਮੁੱਦੇ ਦੇ ਉੱਪਰ ਦੋਗਲੇ ਸਟੈਂਡ ਪਾਰਟੀਆਂ ਛੱਡਣ, ਇੱਕ ਸਟੈਂਡ ਅਪਣਾਉਣ, ਚਾਹੇ ਉਹ ਕਿਸੇ ਪਾਰਟੀ ਦੀ ਪੰਜਾਬ ਕਮੇਟੀ ਆ, ਚਾਹੇ ਹਰਿਆਣਾ ਕਮੇਟੀ ਆ। ਹਰ ਪਾਰਟੀ ਨੂੰ ਆਪਣਾ ਇੱਕ ਸਟੈਂਡ ਪਾਣੀਆਂ ਦੇ ਮੁੱਦੇ ਤੇ ਲੈ ਕੇ ਆਉਣਾ ਚਾਹੀਦਾ, ਨਹੀਂ ਤਾਂ ਇਹ ਦੋਗਲੇ ਸਟੈਂਡ ਮੌਕਾ ਪ੍ਰਸਤੀ ਆ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਤਰੀਕੇ ਆ, ਹੋਰ ਇਹ ਕੱਖ ਨਹੀਂਗਾ। ਔਰ ਦੋਗਲੇ ਸਟੈਂਡ ਨੇ ਪਾਣੀਆਂ ਦੇ ਮੁੱਦੇ ਤੇ ਇਹਨਾਂ ਦੇ, ਚਾਹੇ ਉਹ ਬੀਬੀਐਮਬੀ ਵਾਲਾ ਮੁੱਦਾ ਹੈ, ਚਾਹੇ ਉਹ ਡੈਮ ਸੇਫਟੀ ਐਕਟ ਵਾਲਾ ਮੁੱਦਾ ਹੈ। ਵੈਸੇ ਤਾਂ ਹਰ ਇੱਕ ਥਾਂ ਤੇ ਹੀ ਇਹਨਾਂ ਪਾਰਟੀਆਂ ਦੇ ਸਟੈਂਡ ਦੋਗਲੇ ਨੇ। ਹੁਣ ਅੱਜ ਜਦੋਂ ਪੰਜਾਬ ਦੀ ਵਿਧਾਨ ਸਭਾ ਚੱਲੀ ਹੈ, ਸਭ ਤੋਂ ਪਹਿਲਾਂ ਜਿਹੜਾ ਪਹਿਲਗਾਮ ਦੇ ਵਿੱਚ ਕਤਲੇਆਮ ਹੋਇਆ, ਮੌਨ ਰੱਖ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਉਸ ਤੋਂ ਬਾਅਦ ਫਿਰ ਜਿਹੜੇ ਵਰਿੰਦਰ ਗੋਇਲ ਨੇ ਕੈਬਨਿਟ ਮੰਤਰੀ, ਉਹ ਮਤਾ ਲੈ ਕੇ ਆਏ ਨੇ। ਉਸ ਤੋਂ ਬਾਅਦ ਮਤੇ ਦੇ ਉੱਪਰ 3 ਘੰਟੇ ਚਰਚਾ ਦਾ ਸਮਾਂ ਜਿਹੜਾ ਉਹ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਰੱਖਿਆ। ਹੁਣ ਨਿਕਲ ਕੇ ਕੀ ਆਉਂਦਾ ਹੈ, ਕੀ ਨਤੀਜਾ ਨਿਕਲੂ, ਇਹ ਪਤਾ ਲੱਗੂਗਾ ਜੇ ਘੰਟੇ ਡੇਢ ਤੱਕ। ਪਰ ਫਿਲਹਾਲ ਉਹ ਉੱਥੇ ਕਿਸ ਕਿਸ ਚੱਲ ਰਹੀ ਹੈ। ਮੈਂ ਕਹਿੰਦਾ ਸਟੈਂਡ ਜੋ ਮੂੰਹ ਨਾਲ ਬੋਲ ਰਹੇ ਨੇ ਉਹ ਤਾਂ ਠੀਕ ਹੈ, ਪਰ ਜੋ ਅੰਦਰ ਹੈ ਉਹ ਦੋਗਲਾ ਹੈ। ਕਿਉਂ? ਆਮ ਆਦਮੀ ਪਾਰਟੀ ਹੈ ਪੰਜਾਬ 'ਚ ਕਹਿ ਰਹੀ ਹੈ, ਹਰਿਆਣੇ ਦੀ ਆਮ ਆਦਮੀ ਪਾਰਟੀ ਕਿਉਂ ਨਹੀਂ ਕਹਿੰਦੀ ਵੀ ਇਹ ਗੱਲ ਠੀਕ ਹੈ? ਕਾਂਗਰਸ ਇੱਥੇ ਜਿਹੜੇ ਕਾਂਗਰਸ ਵਾਲੇ ਨੇ ਉਹ ਕਹਿ ਰਿਹਾ ਪਾਣੀ ਪੰਜਾਬ ਦਾ, ਹਰਿਆਣੇ ਵਾਲੇ ਕਾਂਗਰਸ ਵਾਲੇ ਕਿਉਂ ਕਹਿ ਰਹੇ ਆ ਪਾਣੀ ਨਹੀਂ ਪੰਜਾਬ ਦਾ? ਬੀਜੇਪੀ ਵਾਲੇ ਇੱਥੇ ਵਾਲੇ ਸੁਨੀਲ ਜਾਖੜ ਕਹਿੰਦਾ ਪਿਆ ਪਾਣੀ ਪੰਜਾਬ ਦਾ, ਪਾਣੀ ਪੰਜਾਬ ਦਾ, ਤੇ ਹਰਿਆਣੇ ਵਾਲੇ ਉੱਥੋਂ ਜਿਹੜਾ ਮੁੱਖ ਮੰਤਰੀ ਹੈ ਭਾਜਪਾ ਦਾ ਉਹ ਨਾਇਬ ਸਿੰਘ ਸੈਣੀ, ਉਹ ਕਹੀ ਜਾਂਦਾ ਵੀ ਪਾਣੀ ਹੈ ਹਰਿਆਣੇ ਦਾ, ਇਹ ਧੱਕਾ ਕਰੀ ਜਾਂਦੇ ਨੇ। ਸੋ ਇਹ ਦੋਗਲਾਪਨ ਜਦੋਂ ਤੱਕ ਇਹ ਨਹੀਂ ਛੱਡਦੇ, ਇਹਨਾਂ ਦੀ ਕਿਸੇ ਗੱਲ ਤੇ ਯਕੀਨ ਕਰਨਾ ਨਹੀਂ ਚਾਹੀਦਾ, ਕੁਝ ਵੀ ਕਰ ਸਕਦੇ ਨੇ। ਲੋਕਾਂ ਨੂੰ ਧਿਆਨ ਨਾਲ ਗੱਲਾਂ ਨੂੰ ਵੇਖਣਾ ਚਾਹੀਦਾ, ਐਵੇਂ ਤਾੜੀਆਂ ਨਾ ਮਾਰੀ ਜਾਇਆ ਕਰੋ। ਇਹ ਰਾਜਨੀਤੀ 'ਚ ਲੋਕਾਂ ਨੂੰ ਬੁੱਧੂ ਬਣਾਉਣ ਲਈ ਬੜਾ ਕੁਝ ਚੱਲਦਾ ਤੇ ਚੱਲ ਰਿਹਾ। ਸੋ ਆਪਾਂ ਪਹਿਲੀ ਗੱਲ ਤੇ ਦੁਬਾਰਾ ਆਈਏ, ਕਿਸਾਨਾਂ ਦੀ ਫੜੋ ਫੜੀ ਹੋਈ ਹੈ। ਹੁਣ ਪੂਰੀਆਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਉਹਨਾਂ ਸਾਰੀਆਂ ਨੂੰ ਮੁੱਖ ਮੰਤਰੀ ਨੇ ਚੇਤਾਵਨੀ ਦਿੱਤੀ ਵੀ ਧਰਨਾ ਤੇ ਹੜਤਾਲਾਂ ਤੇ ਪ੍ਰਦਰਸ਼ਨ ਇਹ ਗੈਰ ਕਾਨੂੰਨੀ ਆ, ਇਹ ਨਹੀਂ ਚੱਲਣ ਦੇਣੇ। ਹੁਣ ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਨੂੰਨ ਕਿੱਦਣ ਦਾ ਬਣਾਤਾ ਵੀ ਇਹ ਗੈਰ ਕਾਨੂੰਨੀ ਹੈ? ਉਹ ਬਣਾ ਸਕਦੇ ਨੇ? ਕੀ ਅਦਾਲਤਾਂ ਦੇ ਵਿੱਚ ਇਹ ਟਿਕ ਪਾਊਗਾ ਇਹ ਨੀਤੀ ਵੀ ਤੁਸੀਂ ਹੜਤਾਲਾਂ, ਧਰਨੇ, ਪ੍ਰਦਰਸ਼ਨ ਜਿਹੜੇ ਆ ਉਹਨਾਂ ਰੋਕ? ਚਲੋ ਤੁਸੀਂ ਇਹਦੇ ਤੇ ਖੜੇ ਰਹੋਗੇ। ਅੱਜ ਤੁਹਾਡੇ ਦੋ ਮੰਤਰੀਆਂ ਤੇ 2000 ਕਰੋੜ ਦਾ ਪਰਚਾ ਹੋਰ ਹੋ ਗਿਆ, ਉਹਨਾਂ ਨੂੰ ਹੁਣ ਇਹਨਾਂ ਨੇ ਫੇਰ ਫੜਨਾ ਸੀਬੀਆਈ ਈਡੀ ਨੇ, ਫਿਰ ਕੀ ਕਰੋਗੇ? ਫਿਰ ਤੁਸੀਂ ਲਾਉਣੇ ਧਰਨੇ, ਲਿਟਣਾ ਤੁਸੀਂ ਸੜਕਾਂ ਤੇ, ਫਿਰ ਪੁੱਛਾਂਗੇ ਵੀ ਧਰਨੇ ਲਾਉਣੇ ਤਾਂ ਗਲਤ ਹੁੰਦੇ ਆ, ਕਾਨੂੰਨੀ ਕਾਰਵਾਈ ਕਰੋ ਇਹਨਾਂ ਤੇ। ਉਦੋਂ ਤਾਂ ਹਰਜੋਤ ਸਿੰਘ ਬੈਂਸ ਵਰਗੇ, ਕੁਲਦੀਪ ਸਿੰਘ ਧਾਲੀਵਾਲ, ਅਮੀਤ ਸਿੰਘ ਹੇਰ ਵਰਗੇ ਜਿਹੜੇ ਨੇ, ਇਹ ਸਾਰੇ ਮੰਤਰੀ ਸੜਕਾਂ ਤੇ ਐ ਲੜਦੇ ਨੇ ਜਿਵੇਂ ਪੰਘੂੜੇ 'ਚ ਜਵਾਕ ਸੁੱਤਾ ਹੁੰਦਾ। ਉਦੋਂ ਫਿਰ ਕਿਉਂ ਨਹੀਂ ਲੱਗਦਾ ਵੀ ਇਹ ਗੈਰ ਕਾਨੂੰਨੀ ਹੈ, ਗਲਤ ਆ? ਅੱਜ ਲੋਕਾਂ ਲਈ ਗਲਤ ਲੱਗਦਾ। ਇਹ ਦੋਗਲੀ ਨੀਤੀ ਹੱਥ ਜੋੜਦੇ ਆ, ਬੰਦ ਕਰ ਦਿਓ, ਇਹ ਠੀਕ ਨਹੀਂਗਾ। 2027 ਚ ਬਾਟੀ ਲੋਕਾਂ ਨੇ ਮਾਂਜ ਦੇਣੀ ਨਾਈਆਂ ਦੀ ਪਤੀਲੀ ਵਾਂਗੂ, ਫੇਰਨਾ ਕਿਉਂ ਜੇ, ਫੇਰਨਾ ਕਿਉਂ ਜੇ ਵੀ ਬਾਟੀ ਮਾਂਜੀ ਗਈ ਆ। ਇਸ ਕਰਕੇ ਬੜੀ ਬੁਰੀ ਤਰ੍ਹਾਂ ਬਾਟੀ ਮਾਂਜਣੀ। ਤੁਸੀਂ ਸੋਚਦੇ ਹੋਵੋਗੇ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਕਰਤਾ, ਉਹ ਕਰਤਾ। ਲੋਕ ਆ ਜਿਹੜੀਆਂ ਬੇਸਿਕ ਗੱਲਾਂ ਨੇ ਇਹਨਾਂ ਤੇ ਔਖੇ ਨੇ, ਸਹੀ ਰਿਪੋਰਟ ਨਹੀਂ ਮਿਲ ਰਹੀ। ਸੀਆਈਡੀ ਦੀ ਰਿਪੋਰਟ ਤਾਂ ਕੈਪਟਨ ਨੂੰ ਵੀ ਐ ਸੀ ਵੀ ਤੂੰ ਹੀ ਚੱਲਣਾ। ਸੀਆਈਡੀ ਦੀਆਂ ਰਿਪੋਰਟਾਂ ਸੁਣ ਕੇ ਤਾਂ ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀ 25 ਸਾਲ ਰਾਜ ਕਰਾਂਗੇ।
ਉਹ ਸੀਆਈਡੀ ਸੂਆਈਡੀ ਦੀਆਂ ਰਿਪੋਰਟਾਂ ਨਹੀਂ ਚੱਲਦੀਆਂ, ਰਿਪੋਰਟਾਂ ਲੋਕਾਂ 'ਚ ਲੈਣੀਆਂ ਚਾਹੀਦੀਆਂ। ਸੱਥਾਂ 'ਚ ਬਹਿ ਕੇ, ਖੂਹਾਂ 'ਤੇ ਬਹਿ ਕੇ ਤੇ ਸੀਐਮ ਸਾਹਿਬ ਤੁਹਾਡੇ ਕੋਲ ਨਹੀਂ ਸਹੀ ਪਹੁੰਚਾਉਂਦੇ। ਤੁਹਾਨੂੰ ਖੁਸ਼ ਕਰਨ ਲਈ ਪੰਪ ਲਾਇਆ ਜਾਂਦਾ ਵੀ ਲੋਕ ਬਾਗੋ ਬਾਗ ਨੇ। ਜਾ ਕੇ ਵੇਖੋ ਲੋਕਾਂ 'ਚ, ਲੋਕ ਔਖੇ ਹੋਏ ਪਏ ਨੇ, ਤੁਹਾਡੇ ਤੋਂ ਲੋਕ ਪਿੱਛੇ ਹਟ ਰਹੇ ਨੇ। ਨਾ ਹਟਾਓ ਲੋਕਾਂ ਨੂੰ, ਦੁਬਾਰਾ ਫਿਰ ਤੁਸੀਂ ਉਹਨਾਂ ਦੇ ਵੱਸ ਪਾਉਣਾ ਚਾਹੁੰਦੇ ਹੋ ਜਿਨ੍ਹਾਂ ਤੋਂ ਲੋਕ ਪਿੱਛੇ ਹਟੇ ਸੀ। ਬਹੁਤ ਮਿਹਰਬਾਨੀ, ਸ਼ੁਕਰੀਆ।